ਇੱਕ ਸੋਹਣੀ ਸੁਨੱਖੀ ਮੁਟਿਆਰ ਇੱਕ ਰੇਲਵੇ ਪਲੇਟਫਾਰਮ ਤੇ ਬੈਠੀ ਰੋ ਰਹੀ ਹੁੰਦੀ ਆ। ਇੱਕ ਨੌਜਵਾਨ ਆ ਜਿਹੜਾ ਉਹਨੂੰ ਵੇਖਦਾ। ਦੋ ਤਿੰਨ ਦਿਨ ਜਦੋਂ ਉਹ ਉੱਥੇ ਹੀ ਬੈਠੀ ਰਹਿੰਦੀ ਆ, ਤਾਂ ਫਿਰ ਉਹ ਨੌਜਵਾਨ ਆਪਣੀ ਮਾਂ ਦੇ ਨਾਲ ਆਉਂਦਾ ਤੇ ਉਹਦੀ ਮਾਂ ਜਦੋਂ ਉਸ ਕੁੜੀ ਦੇ ਦੁੱਖਾਂ ਦਾ ਕਾਰਨ ਪੁੱਛਦੀ ਆ ਤੇ ਉਹ ਕੁੜੀ ਆਪਣੀ ਸਾਰੀ ਸੱਚਾਈ ਉਸ ਔਰਤ ਨੂੰ ਦੱਸਦੀ ਆ, ਤਾਂ ਉਹਦੀਆਂ ਵੀ ਭੁੱਬਾਂ ਨਿਕਲ ਜਾਂਦੀਆਂ। ਉਸ ਤੋਂ ਬਾਅਦ ਉਹ ਉਹਨੂੰ ਆਪਣੇ ਘਰ ਲੈ ਜਾਂਦੀ ਆ ਤੇ ਫਿਰ ਇੱਥੋਂ ਉਸ ਸੋਹਣੀ ਕੁੜੀ ਦੇ ਦਿਨ ਬਦਲਣੇ ਸ਼ੁਰੂ ਹੁੰਦੇ ਆ। ਕੌਣ ਸੀ ਉਹ ਕੁੜੀ ਤੇ ਕੀ ਸੀ ਉਹਦੀ ਜ਼ਿੰਦਗੀ ਦੀ ਕਹਾਣੀ, ਆਪਾਂ ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਅੰਜਲੀ ਦਾ ਜਦੋਂ ਸੂਰਜ ਦੇ ਨਾਲ ਵਿਆਹ ਹੋਇਆ ਤਾਂ ਉਹ ਬਹੁਤ ਖੁਸ਼ ਸੀ, ਕਿਉਂਕਿ ਉਹਨੂੰ ਇਹ ਲੱਗਦਾ ਸੀ ਵੀ ਸੂਰਜ ਮੈਨੂੰ ਮਿਲ ਗਿਆ ਤੇ ਮੈਨੂੰ ਸਾਰੀ ਦੁਨੀਆ ਹੀ ਮਿਲ ਗਈ। ਸੂਰਜ ਨੂੰ ਉਹ ਪਸੰਦ ਕਰਦੀ ਸੀ ਵਿਆਹ ਤੋਂ ਪਹਿਲਾਂ, ਤੇ ਜਦੋਂ ਉਹਨੇ ਆਪਣੇ ਬਾਪ ਦੇ ਨਾਲ ਗੱਲ ਕੀਤੀ ਤਾਂ ਉਹਦੇ ਬਾਪ ਨੇ ਕੋਈ ਇਤਰਾਜ਼ ਨਹੀਂ ਕੀਤਾ, ਕਿਉਂਕਿ ਦੋਨਾਂ ਘਰਾਂ ਦੇ ਵਿੱਚ ਬਰਾਬਰ ਦਾ ਸੀ ਜਿਹੜਾ ਉਹਨਾਂ ਦਾ ਪੈਸੇ ਧੇਲੇ ਪੱਖੋਂ ਉਹ ਵੀ ਉਹੋ ਜਿਹੇ ਸੀ, ਉਹ ਵੀ ਉਹੋ ਜਿਹੇ ਸੀ। ਬਾਕੀ ਸੂਰਜ ਪੜ੍ਹਿਆ ਲਿਖਿਆ ਸੀ ਜਿੰਨਾ ਕੁ ਅੰਜਲੀ ਪੜ੍ਹੀ ਸੀਗੀ। ਤਾਂ ਚਲੋ ਉਸ ਤੋਂ ਬਾਅਦ ਉਹਨਾਂ ਦੀ ਵਿਆਹੁਤਾ ਜ਼ਿੰਦਗੀ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ। ਹੁਣ ਵਿਆਹ ਤੋਂ ਪਹਿਲਾਂ ਗੱਲਾਂ ਹੋਰ ਹੁੰਦੀਆਂ ਤੇ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਜਦੋਂ ਪੈ ਜਾਂਦੀਆਂ ਤਾਂ ਇਨਸਾਨ ਇੱਕ ਦੂਜੇ ਤੋਂ ਚਿੜਨ ਲੱਗ ਜਾਂਦਾ। ਹੁਣ ਸੂਰਜ ਦਾ ਵੀ ਇਹੀ ਹਾਲ ਹੁੰਦਾ, ਜੇ ਅੰਜਲੀ ਉਹ ਤੋਂ ਕੋਈ ਚੀਜ਼ ਮੰਗਵਾਉਂਦੀ, ਕੋਈ ਚੀਜ਼ ਦੀ ਡਿਮਾਂਡ ਕਰਦੀ, ਤਾਂ ਸੂਰਜ ਆ ਜਿਹੜਾ ਅੰਜਲੀ ਤੋਂ ਚਿੜਨ ਲੱਗ ਜਾਂਦਾ ਤੇ ਉਹ ਬੰਗਲੌਰ ਦੇ ਵਿੱਚ ਜਾ ਕੇ ਆਪਣਾ ਆਟੋ ਆ ਜਿਹੜਾ ਚਲਾਉਣ ਲੱਗ ਜਾਂਦਾ। ਥੋੜ੍ਹੇ ਜਿਹੇ ਦਿਨਾਂ ਬਾਅਦ ਉਹ ਵਾਪਸ ਆਉਂਦਾ। ਪਹਿਲਾਂ ਉਹ ਹਫ਼ਤੇ ਤੋਂ ਆ ਜਾਂਦਾ ਸੀ, ਫਿਰ ਪੰਦਰਾਂ ਦਿਨ ਤੋਂ, ਤੇ ਫਿਰ ਉਹ ਮਹੀਨਾ ਮਹੀਨਾ ਪਾਉਣ ਲੱਗ ਗਿਆ। ਤੇ ਅੰਜਲੀ ਸੀ ਫਿਰ ਵੀ ਸੂਰਜ ਦਾ ਬੜਾ ਕਰਦੀ ਸੀ, ਉਹਨੂੰ ਇਹ ਸੀ ਕਿ ਇਹ ਮੇਰੇ ਮਾਰਾ ਹੀ ਹਨਾ ਘਰ ਛੱਡ ਕੇ ਗਿਆ ਗਾ। ਕਰਦੇ ਕਰਾਉਂਦੇ ਦੋ ਤਿੰਨ ਸਾਲ ਬੀਤ ਜਾਂਦੇ ਆ, ਅੰਜਲੀ ਦੇ ਕੋਈ ਔਲਾਦ ਵੀ ਨਹੀਂ ਹੁੰਦੀ। ਤੇ ਹੁਣ ਸੂਰਜ ਸੀ ਜਿਹੜਾ ਉਹ ਦੋ ਤਿੰਨ ਮਹੀਨਿਆਂ ਤੋਂ ਘਰ ਆਉਂਦਾ ਸੀ। ਜਦੋਂ ਵੀ ਸੂਰਜ ਆਉਂਦਾ ਤਾਂ ਅੰਜਲੀ ਉਹਨੂੰ ਕਹਿ ਦਿੰਦੀ ਵੀ ਆਪਣੇ ਵਿਆਹ ਹੋਏ ਨੂੰ ਕਿੰਨਾ ਸਮਾਂ ਹੋ ਗਿਆ, ਵੀ ਨਾ ਤਾਂ ਆਪਣੇ ਕੋਈ ਔਲਾਦ ਹੋਈ ਆ, ਵੀ ਮੈਂ ਹਨਾ ਇਕੱਲੀ ਘਰ ਦੇ ਵਿੱਚ ਰਹਿਣੀ ਆ, ਵੀ ਮੈਂ ਚਾਹੁੰਦੀ ਆ ਤੁਸੀਂ ਮੈਨੂੰ ਨਾਲ ਹੀ ਲੈ ਜਾਓ। ਉਹ ਕਹਿੰਦਾ ਕਿ ਮੈਂ ਤੈਨੂੰ ਲਿਜਾ ਨਹੀਂ ਸਕਦਾ, ਉੱਥੇ ਖਰਚੇ ਬੜੇ ਆ। ਚਲੋ ਕਿੰਨਾ ਟਾਈਮ ਤਾਂ ਉਹ ਇਸ ਤਰ੍ਹਾਂ ਲਾਰੇ ਲਾਉਂਦਾ, ਪਰ ਇੱਕ ਦਿਨ ਸੂਰਜ ਆ ਜਿਹੜਾ ਉਹ ਖੁਸ਼ੀ-ਖੁਸ਼ੀ ਵਾਪਸ ਆਉਂਦਾ ਤੇ ਆ ਕੇ ਅੰਜਲੀ ਨੂੰ ਕਹਿੰਦਾ ਵੀ ਲੈ ਤੇਰੀ ਤਮੰਨਾ ਪੂਰੀ ਹੋ ਗਈ, ਹੁਣ ਮੈਂ ਤੈਨੂੰ ਨਾਲ ਲੈ ਕੇ ਜਾਊਂਗਾ। ਐਂ ਕਰਦੇ ਹਾਂ ਆਪਾਂ ਆਪਣਾ ਹੀ ਘਰ ਵੇਚ ਦਿੰਨੇ ਆ, ਉੱਥੇ ਮੈਂ ਨਵਾਂ ਫਲੈਟ ਲਿਆ, ਉਹਦੀਆਂ ਕਿਸ਼ਤਾਂ ਵੀ ਤਾਰਨੀਆਂ ਹੋਣਗੀਆਂ। ਉਹ ਕਹਿੰਦੀ ਠੀਕ ਆ। ਚਲੋ ਉਹ ਦੋਨੋਂ ਜਾਣੇ ਰਲ ਕੇ ਹਨਾ ਉਸ ਘਰ ਨੂੰ ਵੇਚਣ ਦਾ ਪ੍ਰੋਗਰਾਮ ਬਣਾਉਂਦੇ ਆ ਤੇ ਉਹ ਘਰ ਹਫ਼ਤੇ ਦੇ ਅੰਦਰ ਅੰਦਰ ਵਿਕ ਜਾਂਦਾ। ਸਾਰੇ ਪੈਸੇ ਜਦੋਂ ਹੱਥ ਦੇ ਵਿੱਚ ਆ ਜਾਂਦੇ ਆ ਤਾਂ ਸੂਰਜ ਤੇ ਅੰਜਲੀ ਇੱਕ ਰੇਲਵੇ ਪਲੇਟਫਾਰਮ ਤੇ ਆਉਂਦੇ ਆ। ਸੂਰਜ ਉਹਨੂੰ ਕਹਿੰਦਾ ਵੀ ਤੂੰ ਇੱਥੇ ਬੈਂਚ ਤੇ ਬੈਠ, ਮੈਂ ਟਿਕਟ ਲੈ ਆਵਾਂ।
ਟਿਕਟ ਲੈਣ ਦਾ ਕਹਿ ਕੇ ਸੂਰਜ ਗਿਆ, ਮੁੜ ਕੇ ਵਾਪਸ ਨਹੀਂ ਆਇਆ। ਅੰਜਲੀ ਸਵੇਰ ਤੋਂ ਸ਼ਾਮ ਤੱਕ ਬੈਠੀ ਰਹੀ ਤੇ ਜਦੋਂ ਦੋ ਕੁ ਘੰਟੇ ਉਹ ਨਾ ਆਇਆ, ਉਹ ਅੰਦਰ ਜਾ ਕੇ ਵੇਖਦੀ ਆ, ਪਰ ਉਹਨੂੰ ਸੂਰਜ ਕਿਤੇ ਨਹੀਂ ਦਿਖਦਾ। ਪਰ ਫਿਰ ਵੀ ਉਹ ਸ਼ਾਮ ਤੱਕ ਉਹਦਾ ਇੰਤਜ਼ਾਰ ਕਰਦੀ ਆ। ਜਦੋਂ ਸ਼ਾਮ ਹੋ ਜਾਂਦੀ ਆ ਤਾਂ ਉਹਨੂੰ ਇਹ ਲੱਗਦਾ ਵੀ ਹੁਣ ਸੂਰਜ ਨਹੀਂ ਆਊਗਾ। ਤਾਂ ਉਸ ਪਲੇਟਫਾਰਮ ਤੇ ਆਕਾਸ਼ ਨਾਮ ਦਾ ਇੱਕ ਮੁੰਡਾ, ਜਿਹਨੇ ਕਿ ਮੂੰਗਫਲੀ ਦੀ ਰੇਹੜੀ ਲਾਈ ਹੋਈ ਸੀ, ਉਹ ਵੇਖਦਾ ਵੀ ਇਹ ਕੁੜੀ ਸਵੇਰ ਦੀ ਬੈਠੀ ਆ। ਦੁਪਹਿਰੇ ਜੇ ਉਹ ਉਹਦੇ ਕੋਲ ਆਉਂਦਾ ਤੇ ਉਹਨੂੰ ਕਹਿੰਦਾ ਵੀ ਤੁਹਾਨੂੰ ਕੋਈ ਸਮੱਸਿਆ ਹੈਗੀ, ਤੁਸੀਂ ਇੱਥੇ ਬੈਠੇ ਹੋ? ਉਹ ਕੋਈ ਜਵਾਬ ਨਹੀਂ ਦਿੰਦੀ। ਉਹ ਇੱਕ ਦੋ ਵਾਰੀ ਪੁੱਛਦਾ ਤੇ ਫਿਰ ਉਹ ਡਰ ਜਾਂਦਾ ਵੀ ਹਨਾ ਕੀ ਪਤਾ ਕੌਣ ਹੋਊਗੀ, ਐਵੇਂ ਗੱਲ ਨਾ ਪੈ ਜੇ। ਫਿਰ ਉਹ ਵਾਪਸ ਆਪਣੀ ਰੇਹੜੀ ਤੇ ਚਲਿਆ ਜਾਂਦਾ। ਸ਼ਾਮ ਜਦੋਂ ਹੋ ਜਾਂਦੀ ਆ, ਉਹ ਕੁੜੀ ਉੱਥੇ ਹੀ ਬੈਠੀ ਹੁੰਦੀ ਆ, ਰੋ ਰਹੀ ਹੁੰਦੀ ਆ। ਤੇ ਫਿਰ ਉਹਨੂੰ ਪੁੱਛਦਾ ਵੀ ਤੁਹਾਡਾ ਕੀ ਨਾਮ ਆ? ਉਹ ਕਹਿੰਦੀ ਮੇਰਾ ਨਾਮ ਅੰਜਲੀ ਆ। ਹੁਣ ਉਹ ਆਪਣਾ ਨਾਮ ਦੱਸ ਦਿੰਦੀ ਆ। ਉਹ ਕਹਿੰਦਾ ਵੀ ਤੁਸੀਂ ਇੱਥੇ ਕਿਉਂ ਬੈਠੇ ਹੋ? ਤਾਂ ਉਹ ਕਹਿੰਦੀ ਕਿ ਤੁਸੀਂ ਕੀ ਲੈਣਾ। ਚਲੋ ਸੂਰਜ ਆ, ਆਕਾਸ਼ ਆ ਜਿਹੜਾ ਫਿਰ ਡਰ ਜਾਂਦਾ ਤੇ ਉਹ ਨਾ ਆਪਣੀ ਰੇਹੜੀ ਆ ਜਿਹੜੀ ਉਹਨੂੰ ਪੈਕ ਕਰਦਾ ਤੇ ਵਾਪਸ ਆਪਣੇ ਘਰ ਚਲਿਆ ਜਾਂਦਾ। ਘਰੇ ਜਾ ਕੇ ਉਹ ਆਪਣੀ ਮਾਂ ਦੇ ਨਾਲ ਗੱਲ ਕਰਦਾ ਵੀ ਮਾਂ, ਇੱਕ ਅੰਜਲੀ ਨਾਮ ਦੀ ਮੁਟਿਆਰ ਜਵਾਨ ਕੁੜੀ ਹੈ ਜਿਹੜੀ ਪਲੇਟਫਾਰਮ ਤੇ ਬੈਠੀ ਸੀ, ਵੀ ਮੈਂ ਉਹਨੂੰ ਪੁੱਛਿਆ ਵੀ ਉਹਨੇ ਮੈਨੂੰ ਦੱਸਿਆ ਨਹੀਂ। ਤਾਂ ਉਹਦੀ ਮਾਂ ਕਹਿੰਦੀ ਪੁੱਤ ਅੱਜ ਕੱਲ੍ਹ ਜ਼ਮਾਨਾ ਕਿੱਥੇ ਹੈ, ਤੂੰ ਐਵੇਂ ਨਾ ਕਿਸੇ ਨੂੰ ਬੁਲਾਇਆ ਕਰ, ਤੂੰ ਤਾਂ ਹੈਗਾ ਭੋਲਾ, ਅਗਲੀ ਭਾਵੇਂ ਤੇਰਾ ਜਲੂਸ ਕੱਢ ਦਿੰਦੀ, ਵੀ ਐਵੇਂ ਨਹੀਂ ਕਿਸੇ ਦੀ ਹੈ ਨਾ ਜ਼ਿੰਦਗੀ 'ਚ ਬਾਹਲਾ ਦਖਲ ਅੰਦਾਜ਼ੀ ਕਰਦੇ ਹੁੰਦੇ। ਉਹ ਕਹਿੰਦਾ ਮਾਂ ਮੈਨੂੰ ਤਾਂ ਐਂ ਸੀ ਵੀ ਚੱਲ ਹੋ ਸਕਦਾ ਮੈਂ ਉਹਦੀ ਮਦਦ ਕਰ ਦਿਆਂ। ਤਾਂ ਉਹਦੀ ਮਾਂ ਕਹਿੰਦੀ ਵੀ ਨਹੀਂ, ਅੱਜ ਕੱਲ੍ਹ ਮਦਦ ਕਰਨ ਦਾ ਵੀ ਸਮਾਂ ਹੈ ਨਹੀਂ। ਚਲੋ ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਆ, ਰੋਟੀ ਪਾਣੀ ਖਾਂਦੇ ਆ ਤੇ ਸੌਂ ਜਾਂਦੇ ਆ। ਅਗਲੀ ਸਵੇਰ ਆਕਾਸ਼ ਆਪਣੀ ਰੇਹੜੀ ਫੇਰ ਤਿਆਰ ਕਰਦਾ ਤੇ ਉਸੇ ਥਾਂ ਆ ਕੇ ਉਹ ਆਪਣੀ ਰੇਹੜੀ ਲਾ ਲੈਂਦਾ। ਉਹ ਵੇਖਦਾ ਵੀ ਅੱਜ ਵੀ ਅੰਜਲੀ ਉੱਥੇ ਹੀ ਬੈਠੀ ਹੁੰਦੀ ਆ ਤੇ ਉਹਨੂੰ ਇਹ ਮਹਿਸੂਸ ਹੋ ਰਿਹਾ ਹੁੰਦਾ ਵੀ ਸ਼ਾਇਦ ਇਹਨੇ ਕੁਛ ਖਾਧਾ ਵੀ ਨਹੀਂ। ਚਲ ਉਹਨੂੰ ਫੇਰ ਆ ਕੇ ਪੁੱਛਦਾ, ਚਾਹ ਦਾ ਕੱਪ ਲਿਆਉਂਦਾ ਉਹਦੇ ਵਾਸਤੇ, ਉਹ ਚਾਹ ਦਾ ਕੱਪ ਫੜ ਲੈਂਦੀ ਆ। ਤੇ ਫਿਰ ਉਸ ਤੋਂ ਬਾਅਦ ਉਹਨੂੰ ਪੁੱਛਦਾ ਵੀ ਤੁਸੀਂ ਇੱਥੇ ਕਿਉਂ ਬੈਠੇ ਹੋ, ਕਾਰਨ ਤਾਂ ਦੱਸ ਦਿਓ। ਅੰਜਲੀ ਰੋਣ ਲੱਗ ਜਾਂਦੀ ਆ ਤੇ ਰੋਂਦੀ ਰੋਂਦੀ ਉਹ ਸਾਰੀ ਗੱਲ ਆ ਜਿਹੜੀ ਉਹ ਆਕਾਸ਼ ਨੂੰ ਦੱਸ ਦਿੰਦੀ ਆ। ਆਕਾਸ਼ ਬੜਾ ਦੁਖੀ ਹੁੰਦਾ ਤੇ ਆਕਾਸ਼ ਉਹਨੂੰ ਕਹਿੰਦਾ ਵੀ ਜੇ ਤੁਸੀਂ ਬੁਰਾ ਨਾ ਮਨਾਓ ਤਾਂ ਮੇਰੇ ਘਰ ਦੇ ਵਿੱਚ ਮੇਰੀ ਬਜ਼ੁਰਗ ਮਾਂ ਗੀ, ਵੀ ਜੇ ਤੁਸੀਂ ਚਾਹੋ ਤਾਂ ਤੁਸੀਂ ਉੱਥੇ ਜਾ ਕੇ ਰਹਿ ਸਕਦੇ ਹੋ, ਵੀ ਇਸ ਤਰ੍ਹਾਂ ਕਿੰਨਾ ਕੁ ਸਮਾਂ ਤੁਸੀਂ ਇੰਤਜ਼ਾਰ ਕਰੋਗੇ। ਤੇ ਉਹ ਕਹਿੰਦੀ ਕਿ ਨਹੀਂ, ਮੈਂ ਨਹੀਂ ਜਾਊਂਗੀ। ਉਹ ਕਹਿੰਦਾ ਫਿਰ ਤੁਸੀਂ ਆਪਣੇ ਮਾਂ ਪਿਓ ਦੇ ਘਰ ਚਲੇ ਜਾਓ। ਉਹ ਕਹਿੰਦੀ ਵੀ ਮੇਰੇ ਮਾਂ ਪਿਓ ਇਸ ਦੁਨੀਆ ਤੇ ਨਹੀਂ ਹੈਗੇ, ਮੇਰੇ ਵਿਆਹ ਨੂੰ ਢਾਈ ਤਿੰਨ ਸਾਲ ਹੋ ਗਏ। ਜਦੋਂ ਮੇਰਾ ਵਿਆਹ ਹੋਇਆ, ਮੇਰੇ ਵਿਆਹ ਤੋਂ ਇੱਕ ਸਾਲ ਦੇ ਅੰਦਰ ਅੰਦਰ ਹੀ ਮੇਰੇ ਮਾਂ ਪਿਓ ਦੀ ਮੌਤ ਹੋ ਗਈ ਸੀ ਤੇ ਹੋਰ ਮੇਰੇ ਕੋਈ ਭਰਾ, ਭੈਣ ਜਾਂ ਭਰਾ ਜਾਂ ਭਾਈ ਕੋਈ ਨਹੀਂ ਹੈਗਾ ਤੇ ਮੇਰੇ ਮਾਂ ਪਿਓ ਦਾ ਤਾਂ ਕੋਈ ਘਰ ਵੀ ਨਹੀਂ, ਕਿਰਾਏ ਤੇ ਉਹ ਰਹਿੰਦੇ ਹੁੰਦੇ ਸੀਗੇ। ਤਾਂ ਚਲੋ ਭਈ ਉਹਨੂੰ ਨਾ ਵਿਚਾਰੇ ਨੂੰ ਚਿੰਤਾ ਜਿਹੀ ਹੁੰਦੀ ਆ। ਉਹ ਕਹਿੰਦਾ ਵੀ ਸਮਾਂ ਖਰਾਬ ਆ, ਕੱਲ੍ਹ ਨੂੰ ਹਨਾ ਕੋਈ ਤੁਹਾਨੂੰ ਇੱਥੇ ਤੰਗ ਪਰੇਸ਼ਾਨ ਕਰੇ, ਵੀ ਤੁਸੀਂ ਮੇਰੀ ਮਾਂ ਕੋਲ ਚਲੇ ਜਾਓ। ਉਹ ਕਹਿੰਦੀ ਵੀ ਨਹੀਂ, ਮੈਂ ਨਹੀਂ ਜਾਊਂਗੀ, ਮੈਂ ਕੋਈ ਕੰਮ ਕਰਕੇ ਇੱਥੇ ਆਪਦਾ ਗੁਜ਼ਾਰਾ ਕਰ ਲੂੰਗੀ। ਉਹ ਕਹਿੰਦਾ ਵੀ ਚਲੋ ਮਰਜ਼ੀ ਹੈ ਤੁਹਾਡੀ। ਉਸ ਤੋਂ ਬਾਅਦ ਉਹ ਆਪਣੀ ਰੇਹੜੀ ਤੇ ਫੇਰ ਚਲਿਆ ਜਾਂਦਾ ਤੇ ਸ਼ਾਮ ਤੱਕ ਉਹ ਉੱਥੇ ਬੈਠੀ ਰਹਿੰਦੀ ਆ। ਜਦੋਂ ਉਹ ਆਪਣੀ ਰੇਹੜੀ ਸਮੇਟ ਕੇ ਫੇਰ ਜਾਣ ਲੱਗਦਾ, ਇੱਕ ਵਾਰ ਫੇਰ ਉਹਨੂੰ ਕਹਿੰਦਾ ਵੀ ਤੁਸੀਂ ਮੇਰੇ ਨਾਲ ਚੱਲੋ, ਤੇ ਉਹ ਸਿਰ ਮਾਰ ਦਿੰਦੀ ਆ।
ਆਕਾਸ਼ ਚੁੱਪਚਾਪ ਆਪਣੇ ਘਰ ਆ ਜਾਂਦਾ ਤੇ ਆਪਣੀ ਮਾਂ ਨੂੰ ਫਿਰ ਸਾਰੀ ਗੱਲ ਦੱਸਦਾ। ਉਹਦੀ ਮਾਂ ਕਹਿੰਦੀ, ਪੁੱਤ ਵੀ ਉੱਥੇ ਤਾਂ ਕੁੜੀ ਨਾਲ ਕੁਝ ਗਲਤ ਹੋ ਸਕਦਾ, ਚੱਲ ਮੈਂ ਚੱਲਾਂ ਤੇਰੇ ਨਾਲ, ਆਪਾਂ ਪੁੱਛੀਏ। ਚਲੋ ਦੋਨੋਂ ਮਾਂ ਪੁੱਤ ਫਿਰ ਰੇਲਵੇ ਸਟੇਸ਼ਨ ਤੇ ਆ ਜਾਂਦੇ ਆ ਤੇ ਉਸੇ ਬੈਂਚ ਤੇ ਅੰਜਲੀ ਹੈ ਜਿਹੜੀ ਉਹ ਉਦਾਸ ਬੈਠੀ ਹੁੰਦੀ ਆ ਤੇ ਆਕਾਸ਼ ਨੂੰ ਤੇ ਉਹਦੀ ਮਾਂ ਨੂੰ ਵੇਖ ਕੇ ਉਹਨਾਂ ਵੱਲ ਹੈਰਾਨੀ ਨਾਲ ਵੇਖਦੀ ਆ। ਤੇ ਆਕਾਸ਼ ਦੀ ਮਾਂ ਕਹਿੰਦੀ ਵੀ ਧੀਏ, ਮੈਨੂੰ ਆਕਾਸ਼ ਨੇ ਤੇਰੇ ਬਾਰੇ ਦੱਸਿਆ ਤੇ ਮੈਂ ਤੈਨੂੰ ਲੈਣ ਆਈ ਆ। ਦੇਖ ਤੂੰ ਮੇਰੀਆਂ ਧੀਆਂ ਵਰਗੀ ਆ, ਤੇਰੇ ਨਾਲ ਇੱਥੇ ਕੋਈ ਵੀ ਅਣਹੋਣੀ ਵਾਪਰ ਸਕਦੀ ਆ, ਨਾਲੇ ਸ਼ਾਇਦ ਤੂੰ ਕੁਛ ਖਾਧਾ ਪੀਤਾ ਵੀ ਨਹੀਂ ਹੋਣਾ, ਤੂੰ ਆ ਜਾ ਮੇਰੇ ਘਰੇ, ਰਹਿ ਲੈ ਚਾਰ ਰਾਤਾਂ, ਫਿਰ ਤੂੰ ਕੋਈ ਆਪਦਾ ਕੰਮ ਸ਼ੁਰੂ ਕਰ ਲਈ। ਤੇ ਅੰਜਲੀ ਨੂੰ ਇਹ ਲੱਗਦਾ ਵੀ ਮੇਰੇ ਨਾਲ ਹਨਾ ਹਮਦਰਦੀ ਕੀਤੀ ਆ, ਵੀ ਮੈਨੂੰ ਜਾਣਾ ਚਾਹੀਦਾ। ਚਲੋ ਅੰਜਲੀ ਹੈ ਜਿਹੜੀ ਉਹ ਆਕਾਸ਼ ਦੀ ਮਾਂ ਦੇ ਨਾਲ ਤੇ ਆਕਾਸ਼ ਨਾਲ ਚਲੀ ਜਾਂਦੀ ਆ। ਜਾਂਦੇ ਆ ਉਹ ਘਰ, ਘਰ ਜਾ ਕੇ ਅੰਜਲੀ ਜਦੋਂ ਵੇਖਦੀ ਆ ਵੀ ਆਕਾਸ਼ ਦੀ ਮਾਂ ਭਾਵੇਂ ਬਜ਼ੁਰਗ ਸੀ ਪਰ ਉਹਨੇ ਘਰ ਜਿਹੜਾ ਬਹੁਤ ਸੋਹਣੇ ਤਰੀਕੇ ਨਾਲ ਸਜਾਇਆ ਹੋਇਆ ਸੀ, ਛੋਟਾ ਜਿਹਾ ਇੱਕ ਘਰ ਸੀ ਤੇ ਆਕਾਸ਼ ਦੀ ਮਾਂ ਨੇ ਖਾਣਾ ਬਣਾਇਆ ਹੋਇਆ ਸੀ। ਉਹ ਅੰਜਲੀ ਨੂੰ ਕਹਿੰਦੀ ਆ ਵੀ ਪੁੱਤ ਤੂੰ ਹੱਥ ਮੂੰਹ ਧੋ ਲਾ, ਮੈਂ ਤੇਰੇ ਵਾਸਤੇ ਖਾਣਾ ਲਿਆਉਣੀ ਆ। ਅੰਜਲੀ ਕਹਿੰਦੀ ਵੀ ਨਹੀਂ ਮਾਂ ਜੀ, ਖਾਣਾ ਤੁਸੀਂ ਨਹੀਂ ਪਾਉਣਾ, ਵੀ ਆਪਾਂ ਸਾਰੇ ਇਕੱਠੇ ਖਾਣਾ ਖਾਵਾਂਗੇ, ਮੈਂ ਹੱਥ ਮੂੰਹ ਧੋ ਕੇ ਮੈਂ ਖਾਣਾ ਪਰੋਸੂੰਗੀ। ਚਲੋ ਆਕਾਸ਼ ਦੀ ਮਾਂ ਚੁੱਪਚਾਪ ਉੱਥੇ ਮੰਜੀ ਤੇ ਬਹਿ ਜਾਂਦੀ ਆ। ਅੰਜਲੀ ਹੱਥ ਮੂੰਹ ਧੋਂਦੀ ਆ, ਹੱਥ ਮੂੰਹ ਧੋਣ ਤੋਂ ਬਾਅਦ ਉਹ ਰਸੋਈ 'ਚ ਜਾਂਦੀ ਆ, ਖਾਣਾ ਬਣਿਆ ਹੁੰਦਾ ਤੇ ਉਹ ਤਿੰਨ ਪਲੇਟਾਂ ਦੇ ਵਿੱਚ ਖਾਣਾ ਪਾ ਲਿਆਉਂਦੀ ਆ। ਤਿੰਨੋਂ ਜਾਣੇ ਬਹਿ ਕੇ ਖਾਣਾ ਖਾਂਦੇ ਆ ਤੇ ਅੰਜਲੀ ਇਸ ਤਰੀਕੇ ਨਾਲ ਖਾਣਾ ਖਾਂਦੀ ਆ ਵੀ ਜਿਵੇਂ ਕਈ ਦਿਨਾਂ ਦੀ ਭੁੱਖੀ ਹੋਵੇ, ਤੇ ਉਹ ਵਾਕਿਆ ਹੀ ਭੁੱਖੀ ਵੀ ਸੀ। ਚਲੋ ਉਸ ਤੋਂ ਬਾਅਦ ਜਿਹੜੀ ਆਕਾਸ਼ ਦੀ ਮਾਂ ਉਹ ਤਿੰਨ ਬਿਸਤਰੇ ਵਿਛਾਉਂਦੀ ਆ, ਤਿੰਨੋਂ ਜਾਣੇ ਆਪੋ ਆਪਣੇ ਮੰਜਿਆਂ ਤੇ ਪੈ ਜਾਂਦੇ ਆ ਤੇ ਅੰਜਲੀ ਨੂੰ ਪੈਂਦੇ ਹੀ ਨੀਂਦ ਆ ਜਾਂਦੀ ਆ ਕਿਉਂਕਿ ਉਹ ਉਨੀਂਦਰੀ ਸੀ, ਥੱਕੀ ਹੋਈ ਸੀ। ਤੇ ਚਲੋ ਜਦੋਂ ਉਸ ਤੋਂ ਬਾਅਦ ਸਵੇਰੇ ਹਨਾ ਆਕਾਸ਼ ਦੀ ਮਾਂ ਨੂੰ ਜਾਗ ਆਉਂਦੀ ਆ ਤੇ ਉਹ ਵੇਖਦੀ ਆ ਵੀ ਉਹਦਾ ਸਾਰਾ ਘਰ ਆ ਜਿਹੜਾ ਸੁੰਭਰਿਆ ਪਿਆ, ਸਫਾਈ ਕੀਤੀ ਪਈ ਆ ਤੇ ਅੰਜਲੀ ਨੇ ਸਵੇਰੇ ਉੱਠ ਕੇ ਸਾਰੀਆਂ ਸਫਾਈਆਂ ਕਰਤੀਆਂ, ਬੋਕਰ ਮਾਰਤੀ ਤੇ ਭੋਰਾ ਵੀ ਆਵਾਜ਼ ਨਹੀਂ ਹੋਣ ਦਿੱਤੀ। ਜਦੋਂ ਉਹ ਰਸੋਈ 'ਚ ਜਾ ਕੇ ਦੇਖਦੀ ਆ ਤਾਂ ਅੰਜਲੀ ਬ੍ਰੇਕਫਾਸਟ ਤਿਆਰ ਕਰ ਰਹੀ ਸੀ ਤੇ ਇਹ ਦੇਖ ਕੇ ਆਕਾਸ਼ ਦੀ ਮਾਂ ਅੰਜਲੀ ਨੂੰ ਘੁੱਟ ਕੇ ਗਲ ਨਾਲ ਲਾਉਂਦੀ ਆ ਤੇ ਉਹਨੂੰ ਕਹਿੰਦੀ ਵੀ ਧੀਏ ਤੂੰ ਇੰਨੀ ਸਚਿਆਰੀ, ਤੂੰ ਤਾਂ ਮੇਰੇ ਉੱਠਣ ਤੋਂ ਪਹਿਲਾਂ ਹੀ ਕੰਮ ਕਰ ਲਿਆ। ਉਹ ਕਹਿੰਦੀ ਹਾਂ ਮਾਂ ਜੀ, ਵੀ ਮੈਨੂੰ ਨੀਂਦ ਬੜੀ ਸੋਹਣੀ ਆਈ ਸੀ ਤੇ ਜਦੋਂ ਮੈਨੂੰ ਜਾਗ ਆਈ ਅੰਮ੍ਰਿਤ ਵੇਲਾ ਸੀ ਤੇ ਮੈਂ ਸੋਚਿਆ ਵੀ ਚੱਲ ਕੰਮ ਹੀ ਕਰ ਲਵਾਂ, ਮੈਨੂੰ ਸਕੂਨ ਮਿਲਿਆ ਕੰਮ ਕਰਕੇ। ਉਹ ਕਹਿੰਦੀ ਚੱਲ ਠੀਕ ਆ ਧੀਏ, ਤੇ ਤੂੰ ਮੇਰੇ ਨਾਲ ਰਹਿ, ਦੋ ਚਾਰ ਦਿਨ ਤੂੰ ਰਹਿ ਇੱਥੇ, ਫਿਰ ਮੈਂ ਤੈਨੂੰ ਕੋਈ ਕੰਮ ਦਵਾ ਦੂੰਗੀ। ਚਲੋ ਭਾਈ ਉਸ ਤੋਂ ਬਾਅਦ ਅੰਜਲੀ ਹੈ ਜਿਹੜੀ ਉਹ ਆਕਾਸ਼ ਦੀ ਮਾਂ ਦੇ ਨਾਲ ਰਹਿੰਦੀ ਆ ਤੇ ਉਹਨੂੰ ਚਾਰ ਪੰਜ ਦਿਨ ਹੋ ਗਏ ਹੁੰਦੇ ਆ ਤੇ ਉਹ ਆਕਾਸ਼ ਦੀ ਮਾਂ ਦੇ ਨਾਲ ਵਧੀਆ ਘੁਲ ਮਿਲ ਜਾਂਦੀ ਆ। ਉਸ ਤੋਂ ਬਾਅਦ ਜਿਹੜੀ ਆਕਾਸ਼ ਦੀ ਮਾਂ ਉਹ ਆਕਾਸ਼ ਨੂੰ ਕਹਿੰਦੀ ਵੀ ਇਹਨੂੰ ਆਪਾਂ ਕਿਸੇ ਕੰਮ ਲਾਈਏ, ਤੂੰ ਐਂ ਕਰ ਮੈਨੂੰ ਥੋੜ੍ਹੇ ਜਿਹੇ ਪੈਸੇ ਲਿਆ ਕੇ ਦੇ ਕਿਤੋਂ ਤੇ ਮੈਂ ਇਹਦੀ ਦੁਕਾਨ ਕਰਵਾ ਦਿੰਦੀ ਹਾਂ, ਆਪਣੇ ਇੱਥੇ ਨੇੜੇ ਤੇੜੇ ਕੋਈ ਕੱਪੜੇ ਦੀ ਦੁਕਾਨ ਹੈ ਨਹੀਂ। ਤਾਂ ਚਲੋ ਭਾਈ ਆਕਾਸ਼ ਆ ਜਿਹੜਾ ਉਹ ਆਪਣੀ ਮਾਂ ਨੂੰ ਦਸ ਕੁ ਹਜ਼ਾਰ ਰੁਪਈਆ ਕਿਤੋਂ ਫੜ ਤੜ ਕੇ ਲਿਆ ਦਿੰਦਾ ਤੇ ਆਕਾਸ਼ ਦੀ ਮਾਂ ਅੰਜਲੀ ਨੂੰ ਲੈ ਕੇ ਬਾਜ਼ਾਰ ਜਾਂਦੀ ਆ, ਦਸ ਕੁ ਹਜ਼ਾਰ ਦਾ ਕੱਪੜਾ ਖਰੀਦ ਕੇ ਉਹਨੂੰ ਨਾ ਆਪਣੇ ਘਰ ਤੋਂ ਥੋੜ੍ਹੀ ਦੂਰ ਹੀ ਇੱਕ ਦੁਕਾਨ ਕਿਰਾਏ 'ਤੇ ਲੈ ਦਿੰਦੀ ਆ ਤੇ ਉੱਥੇ ਉਹ ਦੁਕਾਨ ਕਰਨ ਲੱਗ ਜਾਂਦੀ ਆ। ਤੇ ਅੰਜਲੀ ਨੂੰ ਵੀ ਇਸ ਗੱਲ ਦੀ ਖੁਸ਼ੀ ਮਹਿਸੂਸ ਹੁੰਦੀ ਆ ਤੇ ਅੰਜਲੀ ਆਕਾਸ਼ ਦੀ ਮਾਂ ਨੂੰ ਕਹਿੰਦੀ ਵੀ ਬਸ ਥੋੜ੍ਹੇ ਦਿਨ ਹੋਰ ਜਦੋਂ ਮੈਂ ਕਮਾਈ ਕਰਨ ਲੱਗ ਗਈ ਵੀ ਮੈਂ ਰਹਿਣ ਵਾਸਤੇ ਵੀ ਆਪਦਾ ਕਮਰਾ ਲੈ ਲੂੰ। ਉਹ ਕਹਿੰਦੀ ਕੋਈ ਨਾ ਪੁੱਤ, ਵੀ ਇਹ ਘਰ ਵੀ ਤੇਰਾ ਆਪਦਾ ਹੀ ਹੈਗਾ, ਵੀ ਮੈਂ ਹੈਗੀ ਆ ਹਨਾ, ਇਸ ਘਰ 'ਚ ਕਿਹੜਾ ਇਕੱਲਾ ਆਕਾਸ਼ ਰਹਿੰਦਾ, ਵੀ ਤੂੰ ਰਹਿ ਸਕਦੀ ਆ। ਚਲੋ ਅੰਜਲੀ ਸਵੇਰੇ ਉੱਠਦੀ, ਕੰਮ ਕਰਦੀ, ਫਿਰ ਉਸ ਤੋਂ ਬਾਅਦ ਦੁਕਾਨ 'ਤੇ ਚਲੀ ਜਾਂਦੀ। ਇੱਕ ਦਿਨ ਨਾ ਅੰਜਲੀ ਦੀ ਦੁਕਾਨ 'ਤੇ ਕੋਈ ਲਾਟਰੀ ਦੀਆਂ ਟਿਕਟਾਂ ਵੇਚਣ ਵਾਲਾ ਆਉਂਦਾ। ਉਹ ਨਾ ਜ਼ਿਆਦਾ ਖਹਿੜੇ ਪੈ ਜਾਂਦਾ, ਉਹਨੂੰ ਕਹਿੰਦਾ ਭੈਣ ਜੀ ਲਾਟਰੀ ਦੀ ਟਿਕਟ ਲੈ ਲਓ। ਤੇ ਅੰਜਲੀ ਦੇ ਮਨ 'ਚ ਆ ਆ ਜਾਂਦੀ ਹੈ ਗੱਲ ਵੀ ਮੈਨੂੰ ਲੈ ਲੈਣੀ ਚਾਹੀਦੀ ਹੈ ਹਨਾ ਟਿਕਟ, ਕੀ ਪਤਾ ਹੁੰਦਾ। ਚਲੋ ਭਾਈ ਅੰਜਲੀ ਹੈ ਜਿਹੜੀ ਉਹ ਲਾਟਰੀ ਦੀ ਟਿਕਟ ਲੈ ਲੈਂਦੀ ਆ ਤੇ ਜਦੋਂ ਸ਼ਾਮ ਨੂੰ ਉਹ ਵਾਪਸ ਆਉਂਦੀ ਹੈ ਘਰ ਤਾਂ ਉਹ ਆਕਾਸ਼ ਦੀ ਮਾਂ ਨੂੰ ਕਹਿੰਦੀ ਵੀ ਆਂਟੀ ਅੱਜ ਤਾਂ ਨਾ ਮੇਰੇ ਤੋਂ ਇੱਕ ਗਲਤੀ ਹੋ ਗਈ। ਉਹ ਕਹਿੰਦੀ ਵੀ ਕੀ ਗਲਤੀ ਕਰਤੀ ਪੁੱਤ ਤੂੰ? ਕਹਿੰਦੀ ਮੈਂ ਕੋਲ ਨਾ ਕੋਈ ਟਿਕਟਾਂ ਵੇਚਣ ਵਾਲਾ ਆਇਆ ਸੀ ਤੇ ਮੈਂ ਨਾ ਲਾਟਰੀ ਦੀ ਟਿਕਟ ਲੈ ਲਈ, ਮੈਨੂੰ ਇਹ ਲੱਗਦਾ ਵੀ ਮੈਨੂੰ ਟਿਕਟ ਲੈਣੀ ਨਹੀਂ ਚਾਹੀਦੀ ਸੀ। ਉਹ ਕਹਿੰਦੀ ਕੋਈ ਨਾ ਪੁੱਤ, ਫਿਰ ਕੀ ਆ, ਕੀ ਪਤਾ ਹੁੰਦਾ ਦਿਨ ਫਿਰਦਿਆਂ ਦਾ ਹਨਾ, ਵੀ ਦਿਨ ਫਿਰ ਜਾਣ। ਚਲੋ ਉਹ ਇੰਨੀਆਂ ਗੱਲਾਂ ਬਾਤਾਂ ਕਰਦੀਆਂ, ਉਸ ਤੋਂ ਬਾਅਦ ਅੰਜਲੀ ਹੈ ਜਿਹੜੀ ਉਹ ਕੰਮ ਕਰਨ ਚਲੀ ਜਾਂਦੀ ਆ ਤੇ ਟਿਕਟ ਨਾ ਉਹ ਜਿਹੜਾ ਆਕਾਸ਼ ਦੇ ਕਮਰੇ ਦੇ ਵਿੱਚ ਬੈੱਡ ਪਿਆ ਸੀ ਉਹਦੇ ਗੱਦੇ ਥੱਲੇ ਰੱਖ ਦਿੰਦੀ ਆ। ਲਾਟਰੀ ਪਾ ਕੇ ਉਹ ਤਾਂ ਭੁੱਲ ਜਾਂਦੀ ਆ। ਤੇ ਇੱਕ ਦਿਨ ਆਕਾਸ਼ ਦੀ ਮਾਂ ਜਿਹੜੀ ਅੰਜਲੀ ਕੋਲ ਦੁਕਾਨ ਤੇ ਆਉਂਦੀ ਆ ਤੇ ਉਹਨੂੰ ਕਹਿੰਦੀ ਵੀ ਧੀਏ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨ ਆਈ ਆ, ਦੇਖ ਤੇਰੇ ਘਰ ਵਾਲੇ ਨੇ ਤੈਨੂੰ ਛੱਡਤਾ, ਤੂੰ ਇਕੱਲੀ ਆ ਤੇ ਮੈਂ ਆਪਣੇ ਆਕਾਸ਼ ਵਾਸਤੇ ਕੋਈ ਕੁੜੀ ਵੇਖ ਰਹੀ ਆ। ਦੇਖ ਜੇ ਤੈਨੂੰ ਕੋਈ ਇਤਰਾਜ਼ ਨਹੀਂ ਤਾਂ ਮੈਨੂੰ ਇਹ ਲੱਗਦਾ ਵੀ ਮੇਰੇ ਆਕਾਸ਼ ਵਾਸਤੇ ਤੂੰ ਹੀ ਬਣੀ ਆ, ਵੀ ਤੂੰ ਆਪਣੀ ਜ਼ਿੰਦਗੀ ਬਾਰੇ ਅੱਗੇ ਸੋਚ ਵੀ ਤੂੰ ਇਕੱਲੀ ਆਪਣੀ ਜ਼ਿੰਦਗੀ ਕਿਵੇਂ ਕੱਢੇਂਗੀ, ਵੀ ਜੇ ਚਾਹੇ ਜੇ ਤੈਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਤੁਹਾਡਾ ਦੋਨਾਂ ਦਾ ਵਿਆਹ ਕਰਨਾ ਚਾਹੁੰਦੀ ਆ। ਤੇ ਅੰਜਲੀ ਹੈ ਜਿਹੜੀ ਉਹ ਕਹਿੰਦੀ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ, ਕਿਉਂਕਿ ਉਹਨੂੰ ਵੀ ਕਿਤੇ ਨਾ ਕਿਤੇ ਆਕਾਸ਼ ਦੀ ਜਿਹੜੀ ਇਨਸਾਨੀਅਤ ਤੇ ਤਰਸ ਆਉਂਦਾ ਤੇ ਉਹਨੂੰ ਉਹਦੇ ਨਾਲ ਅਟੈਚਮੈਂਟ ਹੋ ਜਾਂਦੀ ਆ। ਸ਼ਾਮ ਨੂੰ ਆਕਾਸ਼ ਦੀ ਮਾਂ ਆਕਾਸ਼ ਨਾਲ ਗੱਲ ਕਰਦੀ ਆ। ਉਹ ਕਹਿੰਦਾ ਮਾਂ ਮੈਂ ਅੱਜ ਤੱਕ ਕੋਈ ਵੀ ਫੈਸਲਾ ਆਪ ਨਹੀਂ ਲਿਆ, ਜੇ ਤੈਨੂੰ ਠੀਕ ਲੱਗਦਾ ਤੇ ਦੂਜੀ ਗੱਲ ਤੂੰ ਅੰਜਲੀ ਨੂੰ ਜ਼ਰੂਰ ਪੁੱਛੀ। ਜਦੋਂ ਉਹ ਅੰਜਲੀ ਨੂੰ ਪੁੱਛਦੀ ਆ ਤਾਂ ਅੰਜਲੀ ਤਾਂ ਪਹਿਲਾਂ ਹੀ ਕਹਿ ਚੁੱਕੀ ਸੀ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ। ਤੇ ਚਲੋ ਉਹ ਕਹਿੰਦੀ ਕਿ ਮੈਂ ਨਾ ਪੰਡਤ ਤੋਂ ਮਹੂਰਤ ਕਢਾਉਂਗੀ ਤੇ ਤੁਹਾਡੇ ਮੈਂ ਹਨਾ ਰੋਕੇ ਦਾ ਦਿਨ ਰੱਖੂੰਗੀ, ਫਿਰ ਮੈਂ ਤੁਹਾਡਾ ਵਿਆਹ ਕਰ ਦੂੰਗੀ, ਵੀ ਨਹੀਂ ਤਾਂ ਲੋਕ ਵੀ ਗੱਲਾਂ ਕਰਨਗੇ ਹਨਾ ਵੀ ਇਹਨਾਂ ਦੇ ਘਰੇ ਮੁਟਿਆਰ ਜਵਾਨ ਕੁੜੀ ਰਹਿੰਦੀ ਆ। ਚਲੋ ਉਹ ਇਸ ਗੱਲ ਦੀ ਤਿਆਰੀ ਕਰ ਰਹੀ ਹੁੰਦੀ ਆ ਤੇ ਅੰਜਲੀ ਕੋਲ ਨਾ ਇੱਕ ਖੁਸ਼ਖਬਰੀ ਆਉਂਦੀ ਆ। ਜਿਹੜੀ ਅੰਜਲੀ ਨੇ ਟਿਕਟ ਖਰੀਦੀ ਸੀ ਉਹਦਾ ਅੱਜ ਇਨਾਮ ਨਿਕਲਣਾ ਸੀ। ਉਹ ਦੁਕਾਨ ਛੱਡ ਕੇ ਜਦੋਂ ਵਾਪਸ ਆਉਂਦੀ ਆ ਤੇ ਆਕਾਸ਼ ਦੀ ਮਾਂ ਨੂੰ ਕਹਿੰਦੀ ਵੀ ਆਂਟੀ ਆਪਣੀ ਟਿਕਟ ਆ ਜਿਹੜੀ ਉਹ ਮੈਂ ਇੱਥੇ ਰੱਖੀ ਸੀ ਤੇ ਅੱਜ ਇਨਾਮ ਨਿਕਲਣਾ, ਵੀ ਤੁਸੀਂ ਨਾ ਕੰਮ ਧੰਦਾ ਨਿਬੇੜ ਕੇ ਤੇ ਤੁਸੀਂ ਵੇਖ ਲਿਓ ਵੀ ਕੀ ਆਪਣਾ ਇਨਾਮ ਨਿਕਲਿਆ ਵੇ। ਉਹ ਕਹਿੰਦੀ ਵੀ ਪੁੱਤ ਮੈਨੂੰ ਤਾਂ ਨਹੀਂ ਵੇਖਣਾ ਆਉਂਦਾ ਕਿਵੇਂ ਨਿਕਲੂ, ਵੀ ਜਦੋਂ ਤੈਨੂੰ ਲੱਗਿਆ ਵੀ ਇਨਾਮ ਨਿਕਲੂਗਾ ਤੂੰ ਦੇਖ ਲਈ। ਉਹ ਕਹਿੰਦੀ ਠੀਕ ਆ। ਚਲੋ ਉਹ ਦੁਪਹਿਰੇ ਜੇ ਵਾਪਸ ਆਉਂਦੀ ਹੈ ਤੇ ਐਂ ਕਹਿੰਦੀ ਕਹਿੰਦੀ ਆਂਟੀ ਤੁਸੀਂ ਦੁਕਾਨ ਤੇ ਚੱਲੋ, ਵੀ ਦੁਕਾਨ ਤੇ ਗਾਹਕ ਨਾ ਆ ਜਾਣ, ਵੀ ਮੈਂ ਦੇਖ ਕੇ ਆਉਣੀ ਆ। ਚਲੋ ਭਈ ਉਹ ਟੀਵੀ ਮੂਹਰੇ ਬਹਿ ਜਾਂਦੀ ਆ।
ਟੀ ਵੀ ਮੂਹਰੇ ਬੈਠੀ ਉਹ ਇੰਤਜ਼ਾਰ ਕਰਦੀ ਹੈ ਅਤੇ ਦਸ ਕੁ ਮਿੰਟਾਂ ਬਾਅਦ ਹੀ ਉਸ ਲਾਟਰੀ ਦਾ ਜਿਹੜਾ ਇਨਾਮ ਨਿਕਲਣੇ ਸ਼ੁਰੂ ਹੋ ਜਾਂਦੇ ਆ। ਜਦੋਂ ਤੀਜਾ ਇਨਾਮ ਕੱਢਿਆ ਜਾਂਦਾ, ਉਹਦੇ ਜਿਹੜੀ ਸੰਖਿਆ ਹੁੰਦੀ ਆ ਉਹ ਇਹਦੀ ਟਿਕਟ ਨਾਲ ਮੈਚ ਨਹੀਂ ਕਰਦੀ। ਫਿਰ ਦੂਜਾ ਇਨਾਮ ਕੱਢਿਆ ਜਾਂਦਾ, ਉਹਦੀ ਵੀ ਜਿਹੜੀ ਸੰਖਿਆ ਹੁੰਦੀ ਆ, ਅੰਕ ਹੁੰਦੇ ਆ, ਉਹ ਵੀ ਨਹੀਂ ਮੈਚ ਕਰਦੇ। ਅਤੇ ਜਦੋਂ ਪਹਿਲਾ ਇਨਾਮ ਕੱਢਿਆ ਜਾਂਦਾ ਤਾਂ ਇਹ ਵੇਖ ਕੇ ਅੰਜਲੀ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਕਿ ਪਹਿਲਾ ਇੱਕ ਕਰੋੜ ਦਾ ਇਨਾਮ ਸੀ ਜਿਹੜਾ ਉਹ ਅੰਜਲੀ ਦੀ ਟਿਕਟ ਨੂੰ ਨਿਕਲਿਆ ਸੀ। ਅੰਜਲੀ ਦੇ ਮਨ ਦੇ ਵਿੱਚ ਬੜਾ ਚਾਅ ਹੁੰਦਾ ਅਤੇ ਉਹਨੂੰ ਬੜੀ ਖੁਸ਼ੀ ਹੁੰਦੀ ਆ। ਉਹਨੇ ਪੈਰੀਂ ਉਹ ਭੱਜਦੀ ਆ, ਦੁਕਾਨ 'ਤੇ ਜਾ ਕੇ ਆਕਾਸ਼ ਦੀ ਮਾਂ ਨੂੰ ਜੱਫੀ ਪਾ ਲੈਂਦੀ ਆ ਅਤੇ ਉਹਨੂੰ ਕਹਿੰਦੀ, ਆਂਟੀ ਆਂਟੀ ਸਾਡੇ ਦਿਨ ਫਿਰ ਗਏ, ਸਾਨੂੰ ਲਾਟਰੀ ਨਿਕਲ ਆਈ। ਉਹ ਕਹਿੰਦੀ, ਅੱਛਾ ਧੀਏ। ਉਹ ਕਹਿੰਦੀ, ਹਾਂ ਆਂਟੀ। ਉਹ ਕਹਿੰਦੀ, ਚੱਲ ਪੁੱਤ, ਤੇਰੀ ਮਿਹਨਤ ਦੀ ਹੈ ਨਾ ਕਮਾਈ ਆ, ਤੇਰੀ ਮਿਹਨਤ ਦਾ ਫਲ ਆ, ਵੀ ਮੈਨੂੰ ਬਹੁਤ ਖੁਸ਼ੀ ਹੋਈ। ਚਲੋ ਉਸ ਤੋਂ ਬਾਅਦ ਉਹ ਘਰ ਆ ਜਾਂਦੀ ਹੈ ਆਕਾਸ਼ ਦੀ ਮਾਂ। ਤਾਂ ਅੰਜਲੀ ਹੈ ਜਿਹੜੀ ਉਹ ਸੋਚਦੀ ਆ ਵੀ ਹੁਣ ਮੇਰੀ ਦਿਨ ਬਦਲਣਗੇ, ਵੀ ਮੈਨੂੰ ਪੈਸਾ ਮਿਲੂਗਾ ਅਤੇ ਮੈਂ ਘਰ ਬਣਾ ਲੂੰਗੀ ਵਧੀਆ, ਵੀ ਫਿਰ ਆਕਾਸ਼ ਦੇ ਨਾਲ ਮੇਰਾ ਵਿਆਹ ਹੋ ਜੂ। ਪਰ ਹੁਣ ਆਕਾਸ਼ ਦੀ ਮਾਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਹੁਣ ਅੰਜਲੀ ਕਰੋੜਪਤੀ ਹੋ ਗਈ, ਵੀ ਹੁਣ ਉਹ ਮੇਰੇ ਹੈ ਨਾ ਗਰੀਬ ਪੁੱਤ ਮੂੰਗਫਲੀ ਦੀ ਰੇਹੜੀ ਲਾਉਣ ਵਾਲੇ ਮੁੰਡੇ ਨਾਲ ਕਿਵੇਂ ਵਿਆਹ ਕਰਾ ਲੂਗੀ। ਅਤੇ ਚਲੋ ਉਹ ਨਾ ਸੋਚਦੀ ਹੈ ਵੀ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ। ਦੋ ਚਾਰ ਦਿਨ ਤਾਂ ਅੰਜਲੀ ਉਡੀਕਦੀ ਆ ਅਤੇ ਉਹਦੇ ਕੋਲ ਇੰਨੇ ਟਾਈਮ ਦੇ ਵਿੱਚ ਲਾਟਰੀ ਦੇ ਜਿਹੜੇ ਪੈਸੇ ਨਿਕਲੇ ਹੁੰਦੇ ਆ ਉਹ ਵੀ ਉਹਦੇ ਖਾਤੇ 'ਚ ਆ ਜਾਂਦੇ ਆ। ਅਤੇ ਉਸ ਤੋਂ ਬਾਅਦ ਉਹਨੂੰ ਇਹ ਲੱਗਦਾ ਵੀ ਮੁੜ ਕੇ ਆਂਟੀ ਨੇ ਸਾਡੇ ਵਿਆਹ ਦੀ ਰਿਸ਼ਤੇ ਦੀ ਗੱਲ ਕੀਤੀ ਹੋਈ ਨਹੀਂ ਹੈਗੀ। ਤਾਂ ਜਦੋਂ ਉਹ ਉਹਨੂੰ ਕਹਿੰਦੀ ਆ ਕਿ ਆਂਟੀ ਤੁਸੀਂ ਸਾਡੇ ਮੰਗਣੇ ਵਿਆਹ ਦੀ ਕੋਈ ਅੱਗੇ ਗੱਲ ਤੋਰੀ ਨਹੀਂ। ਉਹ ਕਹਿੰਦੀ ਵੀ ਧੀਏ, ਕੀ ਤੂੰ ਹੁਣ ਵੀ ਮੇਰੇ ਪੁੱਤ ਨਾਲ ਮੰਗਣਾ ਕਰਾਉਣ ਲਈ ਰਾਜੀ ਆ? ਉਹ ਕਹਿੰਦੀ, ਕਿਉਂ ਨਾ ਕਰਾਉਂਗੀ। ਕਹਿੰਦੀ, ਹੁਣ ਤਾਂ ਪੁੱਤ ਧੀਏ ਤੂੰ ਕਰੋੜਪਤੀ ਬਣ ਗਈ। ਉਹ ਕਹਿੰਦੀ, ਕਰੋੜਪਤੀ ਵੀ ਤਾਂ ਮੈਂ ਤੁਹਾਡੇ ਘਰੇ ਆ ਕੇ ਬਣੀ ਆ, ਨਾਲੇ ਮੈਂ ਕਿਹੜਾ ਕਰੋੜਪਤੀ ਨੂੰ ਹੈ ਨਾ ਵੀ ਮੈਨੂੰ ਕੋਈ ਵੀ ਮੈਂ ਕਮਾਈ ਕੀਤੀ ਆ, ਠੀਕ ਆ ਭਾਵੇਂ ਚਲੋ ਟਿਕਟ ਮੈਂ ਖਰੀਦੀ ਆ, ਅਤੇ ਜੇ ਹੁਣ ਮੈਨੂੰ ਕੋਲੇ ਪੈਸੇ ਆ ਗਏ ਤਾਂ ਇਹਦਾ ਮਤਲਬ ਇਹ ਕਿ ਮੈਂ ਤੁਹਾਡੀ ਚੰਗਿਆਈ ਨੂੰ ਭੁੱਲ ਜਾਂ। ਤੁਸੀਂ ਮੈਨੂੰ ਕਦੋਂ ਸਹਾਰਾ ਦਿੱਤਾ ਜਦੋਂ ਮੈਨੂੰ ਲੋੜ ਸੀ? ਮੈਂ ਤਾਂ ਇਹ ਵੀ ਨਹੀਂ ਪੁੱਛਿਆ ਵੀ ਤੁਸੀਂ ਆਹ ਦਸ ਹਜ਼ਾਰ ਰੁਪਏ ਦਾ ਕੱਪੜਾ ਕਿੱਥੋਂ, ਦਸ ਹਜ਼ਾਰ ਕਿੱਥੋਂ ਆਇਆ, ਵੀ ਮੈਂ ਤਾਂ ਹਜੇ ਇਹ ਮੋੜਨ ਬਾਰੇ ਸੋਚ ਹੀ ਰਹੀ ਸੀ। ਮੇਰੀ ਜ਼ਿੰਦਗੀ ਉਦੋਂ ਬਦਲੀ ਆ ਜਦੋਂ ਤੁਸੀਂ ਅਤੇ ਆਕਾਸ਼ ਮੇਰੀ ਜ਼ਿੰਦਗੀ 'ਚ ਆਏ ਹੋ। ਮੈਨੂੰ ਕੋਈ ਇਤਰਾਜ਼ ਨਹੀਂ, ਅਸੀਂ ਦੋਨੋਂ ਵਿਆਹ ਕਰਵਾਵਾਂਗੇ। ਤਾਂ ਚਲੋ ਫਿਰ ਉਸ ਤੋਂ ਬਾਅਦ ਉਹਨਾਂ ਦੋਨਾਂ ਦਾ ਵਿਆਹ ਕਰਵਾਇਆ ਜਾਂਦਾ ਅਤੇ ਪੰਦਰਾਂ ਦਿਨ ਦੇ ਵਿੱਚ ਹੀ ਉਹਨਾਂ ਦਾ ਵਿਆਹ ਹੋ ਜਾਂਦਾ। ਅਤੇ ਉੱਧਰੋਂ ਜਿਹੜਾ ਅੰਜਲੀ ਦੇ ਘਰ ਵਾਲਾ ਹੁੰਦਾ, ਉਹਦੇ ਉੱਥੇ ਕਿਸੇ ਕੁੜੀ ਨਾਲ ਨਜਾਇਜ਼ ਸੰਬੰਧ ਹੁੰਦੇ ਆ, ਜਿਹਦੇ ਕਰਕੇ ਉਹ ਘਰ ਵੇਚ ਕੇ ਅਤੇ ਪੈਸਾ ਲੈ ਕੇ ਗਿਆ ਹੁੰਦਾ। ਪਰ ਜਿਹੜੀ ਉਹ ਕੁੜੀ ਹੁੰਦੀ ਆ ਉਹ ਜਦੋਂ ਵੇਖਦੀ ਆ ਵੀ ਸੂਰਜ ਕੋਲ ਪੈਸਾ ਖਤਮ ਹੋ ਗਿਆ, ਜਿਹੜੇ ਪੈਸੇ ਉਹ ਘਰ ਵੇਚ ਕੇ ਲੈ ਕੇ ਗਿਆ ਸੀ ਉਹਨੇ ਆਪਦੀ ਐਸ਼ੋ ਆਰਾਮ 'ਚ ਉਡਾ ਤੇ, ਅਤੇ ਫਿਰ ਉਹਨੂੰ ਲੱਗਿਆ ਵੀ ਹੁਣ ਤਾਂ ਇਹਦੇ ਕੋਲੇ ਪੈਸਾ ਖਤਮ ਆ, ਉਹਨੂੰ ਛੱਡ ਕੇ ਧੋਖਾ ਦੇ ਕੇ ਚਲੀ ਜਾਂਦੀ ਆ। ਅਤੇ ਇੱਧਰੋਂ ਜਦੋਂ ਅੰਜਲੀ ਨੂੰ ਇਨਾਮ ਨਿਕਲਿਆ ਸੀ ਤਾਂ ਸਾਰੇ ਟੀ ਵੀ 'ਤੇ ਅਖਬਾਰਾਂ 'ਤੇ ਉਹਦੀ ਫੋਟੋ ਆਉਂਦੀ ਆ। ਸੂਰਜ ਫੇਰ ਅੰਜਲੀ ਨੂੰ ਯਾਦ ਕਰਦਾ ਅਤੇ ਐਡਰੈਸ ਸਾਰਾ ਲਿਖਿਆ ਹੀ ਹੁੰਦਾ ਹੈ ਨਾ। ਉਹ ਵਾਪਸ ਅੰਜਲੀ ਕੋਲ ਆਉਂਦਾ। ਅੰਜਲੀ ਆਪਣੀ ਕੱਪੜੇ ਦੀ ਦੁਕਾਨ 'ਤੇ ਹੁੰਦੀ ਆ ਅਤੇ ਆ ਕੇ ਉਹਨੂੰ ਕਹਿੰਦਾ ਕਿ ਅੰਜਲੀ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਲੈਣ ਆਇਆ।
ਅੰਜਲੀ ਸੂਰਜ ਨੂੰ ਵੇਖ ਕੇ ਲੋਹੀ ਲਾਖੀ ਹੋ ਜਾਂਦੀ ਆ ਤੇ ਉਹਨੂੰ ਕਹਿੰਦੀ, ਅੱਛਾ, ਹੁਣ ਮੈਂ ਕਰੋੜਪਤੀ ਹੋ ਗਈ ਤੇ ਹੁਣ ਤੈਨੂੰ ਮੇਰੀ ਯਾਦ ਆ ਗਈ? ਜਿਸ ਦਿਨ ਤੂੰ ਮੈਨੂੰ ਠੋਕਰ ਮਾਰ ਕੇ ਗਿਆ ਸੀ, ਤੂੰ ਉਦੋਂ ਕਿਉਂ ਨਾ ਸੋਚਿਆ ਵੀ ਮੈਂ ਕਿਹਦੇ ਸਿਰ ਤੇ ਰਹੂੰਗੀ? ਹੁਣ ਤੇਰਾ ਤੇ ਮੇਰਾ ਕੋਈ ਰਿਸ਼ਤਾ ਨਹੀਂ ਰਿਹਾ, ਕਿਉਂਕਿ ਮੈਂ ਆਪਣਾ ਦੂਜਾ ਵਿਆਹ ਕਰਵਾ ਚੁੱਕੀ ਹਾਂ। ਜਿਹੜੇ ਇਨਸਾਨ ਨੇ ਮੈਨੂੰ ਉਸ ਸਮੇਂ ਸਹਾਰਾ ਦਿੱਤਾ ਜਦੋਂ ਮੈਨੂੰ ਉਹਦੇ ਸਹਾਰੇ ਦੀ ਸਭ ਤੋਂ ਵੱਧ ਲੋੜ ਸੀ, ਤਾਂ ਮੈਂ ਉਸ ਇਨਸਾਨ ਨਾਲ ਹੀ ਰਹਿਣਾ ਪਸੰਦ ਕਰੂੰਗੀ। ਤੇ ਇਹ ਕਹਿ ਕੇ ਆਪਣੇ ਪਹਿਲੇ ਪਤੀ ਨੂੰ ਉੱਥੋਂ ਭੇਜ ਦਿੰਦੀ ਆ। ਸੂਰਜ ਉਹਦੀਆਂ ਮਿੰਨਤਾਂ ਕਰਦਾ, ਪਰ ਉਹ ਕਹਿੰਦੀ ਮਿੰਨਤਾਂ ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂ, ਜਦੋਂ ਹੁਣ ਮੈਂ ਵਿਆਹ ਹੀ ਕਰਵਾ ਲਿਆ। ਤੇ ਸੂਰਜ ਨੂੰ ਵੀ ਇਸ ਗੱਲ ਦਾ ਅਹਿਸਾਸ ਹੁੰਦਾ ਵੀ ਮੈਂ ਅੰਜਲੀ ਵਰਗੀ ਲਕਸ਼ਮੀ ਨੂੰ ਠੋਕਰ ਮਾਰੀ ਸੀ ਤੇ ਸ਼ਾਇਦ ਤਾਂ ਹੀ ਅੱਜ ਮੈਂ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹਾਂ। ਹਾਂਜੀ ਦੋਸਤੋ, ਕਿਸੇ ਵੀ ਇਨਸਾਨ ਦੇ ਚੰਗੇ ਤੇ ਮਾੜੇ ਹਾਲਾਤ ਆ ਜਿਹੜੇ ਉਹ ਆਉਂਦੇ ਰਹਿੰਦੇ ਆ। ਸਾਨੂੰ ਆਪਣੇ ਜੀਵਨ ਸਾਥੀ ਨਾਲ ਕਦੇ ਵੀ ਧੋਖਾ ਨਹੀਂ ਕਰਨਾ ਚਾਹੀਦਾ। ਜੇ ਅੱਜ ਅਸੀਂ ਲੱਖਾਂ 'ਚ ਆ ਤਾਂ ਕੱਲ੍ਹ ਨੂੰ ਕੱਖਾਂ 'ਚ ਹੋ ਸਕਦੇ ਹਾਂ, ਤੇ ਕੱਖਾਂ ਵਾਲਾ ਕਦੋਂ ਲੱਖਾਂ 'ਚ ਹੋ ਜੇ ਇਹਦਾ ਵੀ ਕੋਈ ਪਤਾ ਨਹੀਂ ਲੱਗਦਾ। ਸਮਾਂ ਬਦਲਦਿਆਂ ਦੇਰ ਨਹੀਂ ਲੱਗਦੀ ਹੁੰਦੀ। ਇਸ ਕਰਕੇ ਆਪਣੇ ਰਿਸ਼ਤਿਆਂ ਪ੍ਰਤੀ ਵਫਾਦਾਰ ਰਹੋ ਤੇ ਵਫਾਦਾਰੀ ਤੇ ਇਮਾਨਦਾਰੀ ਤੁਹਾਨੂੰ ਜ਼ਰੂਰ ਇੱਕ ਨਾ ਇੱਕ ਦਿਨ ਤੁਹਾਡੀ ਮੰਜ਼ਿਲ ਤੇ ਪਹੁੰਚਾ ਦੇਵੇਗੀ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।